ਜੀ, welcome to my YouTube channel Solaruniverse। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਵੀਡੀਓ, ਜਿਹੜੀ ਕਿ ਆਪਣੇ ਸੋਫਾਰ ਇਨਵਰਟਰ ਨਾਲ ਕਨੈਕਟ ਹੋਣ ਵਾਲੇ ਵਾਈਫਾਈ ਸੋਲਰਮੈਨ ਸਮਾਰਟ ਐਪ ਦੇ ਅਪਡੇਸ਼ਨ ਤੋਂ ਬਾਅਦ ਵਾਈਫਾਈ ਕਨਫੀਗਰੇਸ਼ਨ ਕਰਨ ਦੀ ਵੀਡੀਓ ਹੈ। ਤੇ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਐਪ ਤੇ। ਤਾਂ ਐਪ ਦਾ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਂਦਾ ਹੈ ਤੇ ਇਸ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਰਜਿਸਟਰ ਕਰਨਾ ਪੈਂਦਾ ਆਪਣਾ ਈਮੇਲ ਆਈਡੀ, ਤੇ ਉਸ ਲਈ ਪਹਿਲਾਂ ਆਪਾਂ ਰਜਿਸਟਰ ਤੇ ਕਲਿੱਕ ਕਰਾਂਗੇ ਤਾਂ ਨੈਕਸਟ ਪੇਜ ਓਪਨ ਹੋਏਗਾ। ਤਾਂ ਨੈਕਸਟ ਪੇਜ ਤੇ ਆਪਾਂ ਆਪਣੀ ਈਮੇਲ ਆਈਡੀ ਇਸ ਵਿੱਚ ਭਰਾਂਗੇ ਤੇ ਨੈਕਸਟ ਬਟਨ ਤੇ ਕਲਿੱਕ ਕਰਦੇ ਸਾਰ ਆਪਣੇ ਕੋਲ ਇੱਕ ਨੈਕਸਟ ਪੇਜ ਖੁੱਲ੍ਹੇਗਾ। ਤਾਂ ਉਸ ਤੇ ਆਪਣਾ ਇੱਕ OTP send ਹੋਏਗਾ, ਜਿਹੜਾ ਕਿ ਤੁਹਾਡੇ ਲਈ ਈਮੇਲ ਆਈਡੀ ਤੇ ਜਾਏਗਾ। ਤਾਂ ਆਪਾਂ ਨੇ ਆਪਣੀ ਈਮੇਲ ਆਈਡੀ ਓਪਨ ਕਰਕੇ ਉਸ ਵਿੱਚੋਂ OTP ਲੈ ਕੇ ਇਸ ਵਿੱਚ ਫਿਲ ਕਰਨਾ ਹੈ। ਤਾਂ ਫਿਲ ਕਰਾਂਗੇ ਤਾਂ ਨੈਕਸਟ ਪੇਜ ਖੁੱਲ੍ਹੇਗਾ, ਸੈੱਟ ਪਾਸਵਰਡ। ਤਾਂ ਆਪਣੇ ਐਪ ਲਈ ਆਪਾਂ ਇੱਕ ਪਾਸਵਰਡ ਜਿਹੜਾ ਕਿ ਆਪਾਂ ਯਾਦ ਰੱਖ ਸਕੀਏ, ਉਹ ਸਿਲੈਕਟ ਕਰਕੇ ਇਸ ਵਿੱਚ ਭਰ ਕੇ ਨੈਕਸਟ ਕਰ ਦੇਣਾ। ਤਾਂ ਨੈਕਸਟ ਪੇਜ ਖੁੱਲ੍ਹੇਗਾ, ਐਡ ਹੋਮ। ਐਡ ਹੋਮ ਤੇ ਆਪਾਂ ਪਹਿਲਾਂ ਆਪਣਾ ਹੋਮ ਨੇਮ ਚੂਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਕਲਿੱਕ ਕਰਾਂਗੇ ਲੋਕੇਸ਼ਨ ਤੇ। ਤੇ ਲੋਕੇਸ਼ਨ 'ਚ ਆਪਣੇ ਅੱਗੇ ਆਪਸ਼ਨਸ ਆ ਜਾਂਦੇ ਨੇ, ਜਿਵੇਂ ਕਿ ਆਪਾਂ ਕੰਟਰੀ ਸਿਲੈਕਟ ਕਰਾਂਗੇ। ਪਹਿਲਾਂ ਕੰਟਰੀ ਸਿਲੈਕਟ ਕਰਾਂਗੇ ਇੰਡੀਆ, ਤਾਂ ਉਸ ਵਿੱਚ ਆਪਣੇ ਕੋਲ ਆਪਸ਼ਨ ਆ ਜਾਏਗਾ ਵੀ ਅੱਗੇ ਕਿਹੜਾ ਸ਼ਹਿਰ ਹੈ ਆਪਣਾ। ਤਾਂ ਉਸ ਸ਼ਹਿਰ ਲਈ ਆਪਾਂ ਪੰਜਾਬ ਚੂਜ਼ ਕਰ ਲਾਂਗੇ। ਜਦੋਂ ਆਪਾਂ ਪੰਜਾਬ ਚੂਜ਼ ਕਰਾਂਗੇ ਤਾਂ ਉਸ ਵਿੱਚ ਅੱਗੇ ਆਪਸ਼ਨ ਆ ਜਾਣਗੇ ਕਿ ਅੱਗੇ ਆਪਣਾ ਕਿਹੜਾ ਸ਼ਹਿਰ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਪੰਜਾਬ ਸਿਲੈਕਟ ਕੀਤਾ ਤਾਂ ਅੱਗੇ ਆਪਣੇ ਕੋਲ ਸਾਰੇ ਸ਼ਹਿਰਾਂ ਦੇ ਨਾਮ ਆ ਗਏ। ਇਸ ਵਿੱਚ ਆਪਾਂ ਪਟਿਆਲਾ ਚੂਜ਼ ਕਰਾਂਗੇ। ਜਿਵੇਂ ਹੀ ਆਪਾਂ ਪਟਿਆਲਾ ਚੂਜ਼ ਕਰਾਂਗੇ ਤਾਂ ਅੱਗੇ ਡਿਸਟ੍ਰਿਕਟਸ ਆ ਜਾਣਗੀਆਂ ਵੀ ਆਪਣੇ ਕੋਲ ਆਪਾਂ ਕਿਹੜੀ ਡਿਸਟ੍ਰਿਕਟਸ ਜਾਂ ਪਟਿਆਲਾ, ਸਮਾਣਾ, ਰਾਜਪੁਰਾ ਜਾਂ ਨਾਭਾ। ਤਾਂ ਆਪਾਂ ਫਿਰ ਪਟਿਆਲਾ ਚੂਜ਼ ਕਰਾਂਗੇ। ਚੂਜ਼ ਕਰਨ ਤੋਂ ਬਾਅਦ ਆਪਾਂ ਇਸ ਨੂੰ ਸੇਵ ਕਰ ਦੇਵਾਂਗੇ। ਸੇਵ ਕਰਨ ਤੋਂ ਬਾਅਦ ਆਪਾਂ ਬੈਕ ਉਸੇ ਪੇਜ 'ਤੇ ਪਹੁੰਚ ਜਾਵਾਂਗੇ। ਤਾਂ ਉਸ ਪੇਜ 'ਤੇ ਪਹੁੰਚਣ ਤੋਂ ਬਾਅਦ ਆਪਾਂ ਆਪਣਾ ਹੋਮ ਐਡਰੈਸ ਮੈਨੂਅਲੀ ਵੀ ਭਰ ਸਕਦੇ ਹਾਂ ਅਤੇ ਲੋਕੇਸ਼ਨ ਦੇ ਰਾਹੀਂ ਵੀ ਭਰ ਸਕਦੇ ਹਾਂ। ਲੋਕੇਸ਼ਨ ਦੇ ਰਾਹੀਂ ਆਪਾਂ ਭਰ ਕੇ ਐਡ ਬਟਨ 'ਤੇ ਕਲਿੱਕ ਕਰਾਂਗੇ ਤਾਂ ਆਪਣੇ ਕੋਲ ਨੈਕਸਟ ਪੇਜ ਖੁੱਲ੍ਹ ਜਾਏਗਾ, ਜਿਸ ਵਿੱਚ ਆਪਾਂ ਨੂੰ ਪੁੱਛਿਆ ਜਾਏਗਾ, "Is your home powered by the electrical grid or is it not off grid?" ਤਾਂ ਆਪਾਂ ਪਾਵਰਡ ਬਾਏ ਗ੍ਰਿਡ ਕਰਾਂਗੇ, ਕਿਉਂਕਿ ਆਪਣੇ ਜ਼ਿਆਦਾਤਰ ਸਿਸਟਮ ਜਿਹੜੇ ਹੁੰਦੇ ਆ ਔਨ ਗ੍ਰਿਡ ਹੀ ਲੱਗਦੇ ਨੇ। ਤਾਂ ਔਨ ਗ੍ਰਿਡ ਲੱਗਣ ਤੋਂ, ਪਾਵਰ ਬਾਏ ਗ੍ਰਿਡ ਸੇਵ ਕਰਨ ਤੋਂ ਬਾਅਦ ਆਪਾਂ ਨੈਕਸਟ ਬਟਨ 'ਤੇ ਕਲਿੱਕ ਕਰਾਂਗੇ ਤਾਂ ਆਪਣੇ ਕੋਲ ਨੈਕਸਟ ਪੇਜ ਆ ਜਾਏਗਾ, ਜਿਸ ਵਿੱਚ ਚਾਰ ਆਪਸ਼ਨ ਹੋਣਗੇ। ਤਾਂ ਆਪਾਂ ਇਸ ਵਿੱਚ ਕਲਿੱਕ ਕਰਾਂਗੇ "Yes, only for feed in to the grid", ਕਿਉਂਕਿ ਆਪਣਾ ਜਿਹੜਾ ਔਨ ਗ੍ਰਿਡ ਸਿਸਟਮ ਹੈ, ਉਹ ਸਾਰੀ ਪਾਵਰ ਆਪਣੀ ਗ੍ਰਿਡ ਨੂੰ ਜਾਂਦੀ ਹੈ। ਤੇ ਇਸ 'ਤੇ ਕਲਿੱਕ ਕਰਕੇ ਆਪਾਂ ਕਰ ਦੇਵਾਂਗੇ ਇਸ ਨੂੰ ਡਨ। ਡਨ ਕਰਨ ਤੋਂ ਬਾਅਦ ਆਪਣਾ ਹੋਮ ਪੇਜ ਖੁੱਲ੍ਹ ਜਾਏਗਾ, ਜਿਸ 'ਤੇ ਲਿਖਿਆ ਆਏਗਾ ਸਟਾਰਟ। ਸਟਾਰਟ ਇੱਥੇ ਆ ਕੇ ਆਪਾਂ ਹੁਣ ਆਪਣੀ ਡੋਂਗਲ ਜਿਹੜੀ ਕਿ ਇਨਵਰਟਰ 'ਚ ਐਡ ਹੁੰਦੀ ਹੈ, ਉਹ ਆਪਾਂ ਇਸ ਨਾਲ ਅਟੈਚ ਕਰਾਂਗੇ। ਸਟਾਰਟ ਕਰਨ 'ਤੇ ਕਲਿੱਕ ਕਰਾਂਗੇ ਤਾਂ ਆਪਣੇ ਕੋਲ ਨੈਕਸਟ ਪੇਜ ਆ ਜਾਏਗਾ, ਜਿਸ ਵਿੱਚ ਆਏਗਾ ਸਕੈਨ ਦਾ QR code, ਯਾਨੀ ਕਿ ਆਪਾਂ ਨੂੰ ਡੋਂਗਲ ਦਾ QR code scan ਕਰਨਾ ਪਏਗਾ। ਜਦੋਂ ਇਸ 'ਤੇ ਕਲਿੱਕ ਕਰਾਂਗੇ ਤਾਂ ਆਪਣਾ ਸਕੈਨ ਕੋਡ ਖੁੱਲ੍ਹ ਜਾਏਗਾ।
ਅਤੇ ਖੋਲ੍ਹਣ ਤੋਂ ਬਾਅਦ ਆਪਾਂ ਸਿੰਪਲੀ ਜਿਹੜਾ ਇਨਵਰਟਰ ਦੇ ਥੱਲੇ ਡੋਂਗਲ ਲੱਗੀ ਹੁੰਦੀ ਹੈ, ਉਸਦੇ QR code ਨੂੰ ਸਕੈਨ ਕਰ ਲਵਾਂਗੇ। ਜਿਵੇਂ ਹੀ ਆਪਾਂ ਇਸ ਨੂੰ ਸਕੈਨ ਕਰਾਂਗੇ ਤਾਂ ਜਿਹੜੀ ਡੋਂਗਲ ਦਾ ਸੀਰੀਅਲ ਨੰਬਰ ਹੈ, ਨੈਕਸਟ ਪੇਜ 'ਤੇ ਆਪਾਂ ਨੂੰ ਸ਼ੋਅ ਕਰ ਜਾਏਗਾ ਅਤੇ ਨੀਚੇ ਆ ਜਾਏਗਾ ਆਪਣਾ ਵਾਈਫਾਈ ਦਾ ਸੈਟਅਪ ਆਪਸ਼ਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਮਰ ਵਾਈਫਾਈ ਨੇਮ ਹੈ ਅਤੇ ਇਹਦੇ ਨੀਚੇ ਪਾਸਵਰਡ ਹੈ ਅਤੇ ਸੈਟਅਪ ਦਾ ਆਪਸ਼ਨ ਹੈ। ਤਾਂ ਇਸ ਲਈ ਆਪਾਂ ਇਸ ਵਿੱਚ ਵਾਈਫਾਈ ਦਾ ਪਾਸਵਰਡ ਭਰਾਂਗੇ ਅਤੇ ਸੈਟਅਪ ਬਟਨ 'ਤੇ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਵਾਈਫਾਈ ਚੂਜ਼ ਕਰਕੇ, ਪਾਸਵਰਡ ਭਰ ਕੇ ਸੈਟਅਪ ਬਟਨ 'ਤੇ ਕਲਿੱਕ ਕਰਾਂਗੇ, ਤਾਂ ਇਹ ਤੁਹਾਡੇ ਵਾਈਫਾਈ ਦੀ ਸਪੀਡ ਹੈ ਜਿਹੜੀ, ਉਹ ਚੈੱਕ ਕਰੇਗਾ ਅਤੇ ਆਪਾਂ ਨੂੰ ਰਿਜ਼ਲਟ ਦਿਖਾਉਣ ਦੀ ਕੋਸ਼ਿਸ਼ ਕਰੇਗਾ ਅਤੇ ਆਪਸ਼ਨ ਆਏਗਾ ਕਿ ਆਪਾਂ ਰਿਜ਼ਲਟ ਦੇਖਣੇ ਹਨ ਜਾਂ ਨਹੀਂ। ਤਾਂ ਆਪਾਂ ਇਸ ਨੂੰ ਸਿੰਪਲੀ ਇਗਨੋਰ ਕਰ ਦੇਵਾਂਗੇ, ਕਿਉਂਕਿ ਆਪਾਂ ਨੂੰ ਇਸ ਦੀ ਕੋਈ ਜ਼ਿਆਦਾ ਲੋੜ ਨਹੀਂ ਹੈ। ਇਗਨੋਰ ਕਰਨ ਤੋਂ ਬਾਅਦ ਆਪਣੇ ਕੋਲ ਸਿੰਪਲੀ ਇੱਕ ਪੇਜ ਖੁੱਲ੍ਹੇਗਾ, ਜਿਸ ਵਿੱਚ ਇਹ ਐਪ ਦੱਸਦਾ ਹੈ ਕਿ ਆਪਾਂ ਨੂੰ ਡੋਂਗਲ ਦਾ ਜਿਹੜਾ ਵਾਈਫਾਈ ਹੈ, ਉਸ ਨਾਲ ਕਨੈਕਟ ਕਰਨਾ ਪਏਗਾ। ਉਸ ਲਈ ਆਪਾਂ ਨੂੰ ਕਨੈਕਟ 'ਤੇ ਕਲਿੱਕ ਕਰਾਂਗੇ ਤਾਂ ਸਿੰਪਲੀ ਆਪਣਾ ਵਾਈਫਾਈ ਆਪਸ਼ਨ ਖੁੱਲ੍ਹ ਜਾਏਗਾ। ਇਸ ਵਿੱਚ ਆਪਾਂ ਨੇ ਡੋਂਗਲ ਦਾ ਸੀਰੀਅਲ ਨੰਬਰ ਫਾਈਂਡ ਕਰਨਾ ਹੈ ਅਤੇ ਉਸ 'ਤੇ ਕਲਿੱਕ ਕਰਕੇ ਇਸ ਨੂੰ ਵਾਈਫਾਈ ਦੇ ਨਾਲ ਅਟੈਚ ਕਰ ਲੈਣਾ ਹੈ। ਜਦੋਂ ਇਸ 'ਤੇ ਕਲਿੱਕ ਕਰਾਂਗੇ ਤਾਂ ਇਹ ਪਾਸਵਰਡ ਮੰਗਦਾ, ਤਾਂ ਇਹ ਪਾਸਵਰਡ ਡੋਂਗਲ ਦੇ ਉੱਪਰ ਹੀ ਲਿਖਿਆ ਹੁੰਦਾ ਹੈ ਅਤੇ ਪਾਸਵਰਡ ਭਰ ਕੇ ਆਪਾਂ ਇਸ ਨੂੰ ਫੋਨ ਨੂੰ ਡੋਂਗਲ ਨਾਲ ਕਨੈਕਟ ਕਰ ਲਵਾਂਗੇ। ਜਦੋਂ ਆਪਾਂ ਕਨੈਕਟ ਕਰਾਂਗੇ ਤਾਂ ਬੈਕ ਐਪ 'ਤੇ ਆਵਾਂਗੇ ਤਾਂ ਇਹ ਆਪਣੇ ਆਪ ਹੀ ਵਾਈਫਾਈ ਨੂੰ ਡੋਂਗਲ ਨਾਲ ਕਨਫੀਗਰ ਕਰਨ ਦੇ ਪ੍ਰੋਸੈਸ ਵਿੱਚ ਚਲਾ ਜਾਂਦਾ ਹੈ। ਅਤੇ ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਲਿਖਿਆ ਹੈ ਕਿ "The router, phone and device close to each other possible". ਇਸ ਪ੍ਰੋਸੈਸ ਤੋਂ ਬਾਅਦ ਆਪਣਾ ਇਹ ਵਾਈਫਾਈ ਸੈਟਅਪ ਡਨ ਹੋ ਜਾਂਦਾ ਹੈ। ਜਦੋਂ ਕਨਫੀਗਰੇਸ਼ਨ ਸਕਸੈਸਫੁਲ ਲਿਖਿਆ ਆ ਜਾਵੇ ਤਾਂ ਆਪਾਂ ਕਨਫਰਮ 'ਤੇ ਕਲਿੱਕ ਕਰਕੇ ਆਪਣੇ ਐਪ 'ਤੇ ਵਾਪਸ ਆ ਜਾਂਦੇ ਹਾਂ। ਤਾਂ ਆਪਾਂ ਇੱਥੇ ਦੇਖ ਸਕਦੇ ਹਾਂ ਕਿ ਆਪਣੀ ਲੋਗਰ ਦਾ ਆਪਸ਼ਨ ਆ ਰਿਹਾ, ਤਾਂ ਇਸ 'ਤੇ ਕਲਿੱਕ ਕਰਕੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਆਪਣੀ ਲੋਗਰ ਕਨੈਕਟ ਹੋ ਚੁੱਕੀ ਹੈ ਜਾਂ ਨਹੀਂ। ਜਦੋਂ ਆਪਾਂ ਇਸ 'ਤੇ ਕਲਿੱਕ ਕਰਾਂਗੇ ਤਾਂ ਅੱਗੇ ਆਪਸ਼ਨ ਆ ਜਾਂਦਾ। ਦੇਖੋ, ਗ੍ਰੀਨ ਸਰਕਲ ਦੇ ਵਿੱਚ ਲਿਖਿਆ ਆ ਰਿਹਾ ਹੈਲਥੀ। ਹੈਲਥੀ ਦਾ ਮਤਲਬ ਹੈ ਕਿ ਇਹ ਆਪਣਾ ਕਨੈਕਟ ਹੋ ਚੁੱਕਿਆ ਹੈ। ਅਤੇ ਜੇਕਰ ਇੱਥੇ ਲਿਖਿਆ ਆ ਰਿਹਾ ਹੋਵੇ ਅਲਾਰਮ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਸ਼ਨ ਦੇ ਵਿੱਚ ਲਿਖਿਆ ਆ ਰਿਹਾ ਅਲਾਰਮ ਦਾ ਮਤਲਬ ਹੈ ਕਿ ਇਹ ਆਪਣਾ ਕਨੈਕਟ ਨਹੀਂ ਹੋਇਆ। ਹੁਣ ਆਪਣਾ ਇਹ ਵਾਈਫਾਈ ਕਨੈਕਟ ਹੋ ਚੁੱਕਿਆ, ਤਾਂ ਆਪਾਂ ਚੱਲਦੇ ਹਾਂ ਹੋਮ ਪੇਜ 'ਤੇ। ਹੋਮ ਪੇਜ 'ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਡਾਟਾ 5 ਤੋਂ 10 ਮਿੰਟ ਦੇ ਬਾਅਦ ਆਪਣੇ ਹੋਮ ਪੇਜ 'ਤੇ ਸ਼ੋਅ ਕਰਨ ਲੱਗ ਜਾਂਦਾ ਹੈ। ਜਿਵੇਂ ਕਿ ਇਹ ਦਿਖਾ ਰਿਹਾ ਡੇਲੀ ਪ੍ਰੋਡਕਸ਼ਨ 9.8, ਯਾਨੀ ਕਿ ਨੀਅਰ ਅਬਾਊਟ 10 ਯੂਨਿਟ ਇਹ ਬਣਾ ਚੁੱਕਿਆ ਹੈ। ਇਸ ਤੋਂ ਬਾਅਦ ਆਪਾਂ ਡਿਵਾਈਸ ਚੈੱਕ ਕਰ ਸਕਦੇ ਹਾਂ, ਡਿਵਾਈਸ ਵੀ ਲੋਗਰ ਆਪਣੀ ਔਨਲਾਈਨ ਹੈ ਜਾਂ ਨਹੀਂ। ਉਸ ਤੋਂ ਬਾਅਦ ਆਪਾਂ ਇਸ ਦੀ ਜੋ ਨੈਕਸਟ ਆਪਸ਼ਨ ਹੈ, ਰਿਪੋਰਟ ਚੈੱਕ ਕਰ ਸਕਦੇ ਹਾਂ। ਰਿਪੋਰਟ ਦੇ ਵਿੱਚ ਆਪਾਂ ਸਾਰੇ ਇਨਵਰਟਰ ਦਾ ਸਾਰਾ ਗ੍ਰਾਫ ਚੈੱਕ ਕਰ ਸਕਦੇ ਹਾਂ ਵੀ ਕਿਸ ਟਾਈਮ 'ਤੇ ਆਪਣਾ ਇਨਵਰਟਰ ਕਿੰਨੇ ਕਿਲੋ ਵਾਟ 'ਤੇ ਕੰਮ ਕਰ ਰਿਹਾ ਸੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਮੈਨੂ 'ਤੇ। ਮੈਨੂ 'ਤੇ ਆਪਣੇ ਕੋਲ ਸਾਰੇ ਆਪਸ਼ਨ ਆ ਜਾਂਦੇ ਹਨ, ਜਿਹੜੇ ਕਿ ਆਪਣੀ ਨੀਡ ਦੇ ਹਿਸਾਬ ਨਾਲ ਆਪਾਂ ਯੂਜ਼ ਕਰ ਸਕਦੇ ਹਾਂ।
ਵੈਸੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਆਪਾਂ ਨੇ ਸਿਰਫ ਡਾਟਾ ਹੀ ਦੇਖਣਾ ਹੁੰਦਾ ਹੈ ਇਨਵਰਟਰ ਦਾ। ਇਸ ਤੋਂ ਬਾਅਦ ਅਗਰ ਆਪਾਂ ਨੇ ਇਸ ਐਪ 'ਚੋਂ ਲੋਗ ਆਊਟ ਕਰਨਾ ਹੋਵੇ ਤਾਂ ਲੋਗ ਆਊਟ ਕਰਨ ਲਈ ਸਿੰਪਲੀ ਆਪਾਂ ਸੋਲਰਮੈਨ ਸਮਾਰਟ ਦੇ ਜਿਹੜੀ ID ਦਿਖਾ ਰਹੇ ਹੁੰਦੇ, ਉਸ 'ਤੇ ਕਲਿੱਕ ਕਰਾਂਗੇ ਤਾਂ ਅਗਲਾ ਪੇਜ ਨੈਕਸਟ ਓਪਨ ਹੋਏਗਾ, ਤਾਂ ਉਸ ਦੇ ਨੀਚੇ ਆਪਸ਼ਨ ਆ ਜਾਏਗਾ ਲੋਗ ਆਊਟ। ਤਾਂ ਆਪਾਂ ਲੋਗ ਆਊਟ 'ਤੇ ਕਲਿੱਕ ਕਰਾਂਗੇ ਤਾਂ ਸਿੰਪਲੀ ਨੈਕਸਟ ਪੇਜ 'ਤੇ ਆਪਾਂ ਨੂੰ ਇਹ ਪੁੱਛੇਗਾ ਕਿ sure to exit, ਤਾਂ ਆਪਾਂ ਸਿੰਪਲੀ ਐਗਜ਼ਿਟ ਦੇ ਬਟਨ 'ਤੇ ਕਲਿੱਕ ਕਰਾਂਗੇ ਤਾਂ ਆਪਾਂ ਐਪ ਤੋਂ ਬਿਲਕੁਲ ਬਾਹਰ ਆ ਜਾਵਾਂਗੇ, ਜਿੱਥੇ ਆਪਾਂ ਲੌਗਇਨ ਕਰ ਸਕਦੇ ਹਾਂ ਦੁਬਾਰਾ।
You are
ਅੱਜ ਦੀ ਵੀਡੀਓ 'ਚ ਇੰਨਾ ਹੀ ਤੇ thank you for watching us, ਤੇ ਇਹੋ ਜਿਹੀਆਂ ਹੋਰ ਯੂਜ਼ਫੁਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।